Good morning, dear students. Good morning, ਪਿਆਰੇ ਪਿਆਰੇ ਬੱਚਿਓ। How are you doing? ਕੀ ਹਾਲ ਚਾਲ ਹੈ? ਗੁੱਡ? ਵਧੀਆ? ਬੇਟਾ, ਅੱਜ ਤਰੀਕ ਹੈ 9 ਦਸੰਬਰ, ਯਾਨੀ ਕਿ 9 ਦਸੰਬਰ, ਔਰ ਅੱਜ ਦਿਨ ਹੈ ਟਿਊਜ਼ਡੇ, ਯਾਨੀ ਕਿ ਮੰਗਲਵਾਰ। ਤੇ ਚਲੋ ਅੱਜ ਦੇਖਦੇ ਹਾਂ ਅੱਜ ਦਾ ਵਿਚਾਰ ਕੀ ਹੈ। ਅੱਜ ਦਾ ਕੀ ਵਿਚਾਰ ਹੈ ਕਿ ਸੱਚੀ ਕੋਸ਼ਿਸ਼ ਕਦੇ ਵੀ ਬੇਕਾਰ ਨਹੀਂ ਜਾਂਦੀ। ਜੇ ਤੁਸੀਂ ਸੱਚੇ ਮਨ ਨਾਲ ਕੋਸ਼ਿਸ਼ ਕਰਦੇ ਹੋ, ਉਹ ਕਦੇ ਬੇਕਾਰ ਨਹੀਂ ਜਾਂਦੀ, ਉਹਦੀ ਸਫਲਤਾ ਤੁਹਾਨੂੰ ਹਮੇਸ਼ਾ ਮਿਲਦੀ ਹੀ ਮਿਲਦੀ ਹੈ। ਤੇ ਚਲੋ ਫਿਰ ਇੱਕ ਕਹਾਣੀ ਸੁਣੀਏ ਇਹਦੇ ਨਾਲ ਰਿਲੇਟਡ। ਇੱਕ ਵਾਰੀ ਇੱਕ ਛੋਟਾ ਜਿਹਾ ਕਬੂਤਰ ਸੀ ਜਿਹਦਾ ਨਾਮ ਸੀ ਛੋਟੂ। ਛੋਟੂ ਇੱਕ ਦਰਖਤ ਦੀ ਬ੍ਰਾਂਚ ਤੇ, ਯਾਨੀ ਕਿ ਟਹਿਣੀ ਤੇ ਬੈਠਾ ਹੋਇਆ ਸੀ ਤੇ ਉਹਦੇ ਸਾਹਮਣੇ ਵੱਡਾ ਸਾਰਾ ਆਕਾਸ਼ ਸੀ। ਛੋਟੂ ਉੱਡਣ ਦੀ ਕੋਸ਼ਿਸ਼ ਕਰਦਾ ਹੈ ਤੇ ਬਾਰ-ਬਾਰ ਡਿੱਗ ਜਾਂਦਾ ਹੈ। ਫਿਰ ਉਹ ਬਾਰ-ਬਾਰ ਕੋਸ਼ਿਸ਼ ਕਰਦਾ ਹੈ, ਲੇਕਿਨ ਬਾਰ-ਬਾਰ ਡਿੱਗ ਜਾਂਦਾ ਹੈ। ਸੋ ਇੱਕ ਹੋਰ ਜਿਹੜਾ ਹੋਰ ਕਬੂਤਰ ਹੈ, ਉਹ ਉਹਨਾਂ ਵੱਲ ਦੇਖ ਕੇ ਕਬੂਤਰ ਹੱਸਦੇ ਹੈ ਤੇ ਕਹਿੰਦੇ ਆ, ਜੇ ਤੇਰੇ ਕੋਲ ਨਹੀਂ ਉੱਡਿਆ ਜਾਂਦਾ ਤੇ ਤੂੰ ਫਿਰ ਕਿਉਂ ਲੱਗਾ ਹੋਇਆ, ਰਹਿਣ ਦੇ। ਲੇਕਿਨ ਛੋਟੂ ਦੀ ਮਾਤਾ ਜੀ ਉਹਨੂੰ ਸਮਝਾਉਂਦੇ ਹੈ ਕਿ ਨਹੀਂ, ਆਪਣੀ ਕੋਸ਼ਿਸ਼ ਕਦੀ ਨਹੀਂ ਛੱਡਣੀ ਚਾਹੀਦੀ, ਕਿਉਂਕਿ ਕੋਸ਼ਿਸ਼ ਕਰਨੇ ਵਾਲੋਂ ਕੀ ਹਾਰ ਨਹੀਂ ਹੋਤੀ, ਤੇ ਸੱਚੀ ਕੋਸ਼ਿਸ਼ ਕਦੇ ਵੀ ਬੇਕਾਰ ਨਹੀਂ ਜਾਂਦੀ। ਸੋ ਛੋਟੂ ਫੇਰ ਕੋਸ਼ਿਸ਼ ਕਰਦਾ ਹੋਰ ਮੋਟੀਵੇਟ ਹੋ ਕੇ, ਤੇ ਇਸ ਵਾਰੀ ਉਹ ਹੋਰ ਜ਼ਿਆਦਾ ਜ਼ੋਰ ਲਗਾਉਂਦਾ ਔਰ ਛੋਟੂ ਜਿਹੜਾ ਹੈ ਉਹ ਹੋਰ ਉੱਚਾ ਬੱਦਲਾਂ 'ਚ ਉੱਡਦਾ ਜਾਂਦਾ, ਉੱਡਦਾ ਜਾਂਦਾ, ਉੱਡਦਾ ਜਾਂਦਾ ਹੈ ਤੇ ਇਸ ਵਾਰੀ ਉਹ ਨਹੀਂ ਡਿੱਗਦਾ। ਫਾਈਨਲੀ ਉਹ ਆਪਣਾ ਸੁਪਨਾ ਪੂਰਾ ਕਰ ਲੈਂਦਾ ਹੈ ਆਕਾਸ਼ ਦੇ ਵਿੱਚ ਉੱਡਣ ਦਾ। ਸੋ ਸਾਰੇ ਪੰਛੀ ਜਿਹੜੇ ਹੁੰਦੇ ਆ, ਖੁਸ਼ ਹੋ ਕੇ ਛੋਟੂ ਲਈ ਤਾੜੀਆਂ ਵਜਾਉਂਦੇ ਹੈ ਔਰ ਪ੍ਰਾਊਡ ਫੀਲ ਕਰਦੇ ਹੈ। ਸੋ ਕੀ ਕਹਾਣੀ ਦੀ ਸਿੱਖਿਆ ਮਿਲਦੀ ਹੈ? ਇਹੋ ਹੀ ਜਿਹੜਾ ਸਾਡਾ ਵਿਚਾਰ ਹੈ ਕਿ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ ਹੈ, ਸੱਚੀਆਂ ਕੋਸ਼ਿਸ਼ਾਂ ਕਦੀ ਵੀ ਬੇਕਾਰ ਨਹੀਂ ਜਾਂਦੀਆਂ। ਤੇ ਹੁਣ ਅਸੀਂ ਵੱਧਦੇ ਹਾਂ ਅੱਜ ਦੀਆਂ ਗਤੀਵਿਧੀਆਂ ਤੇ। ਤੇ ਅੱਜ ਦੀਆਂ ਗਤੀਵਿਧੀਆਂ ਕਿਹੜੀਆਂ-ਕਿਹੜੀਆਂ ਨੇ? ਗਤੀਵਿਧੀਆਂ ਨੇ ਰਾਈਮਸ, ਕਨਵਰਸੇਸ਼ਨ, ਕਮਾਂਡਸ। ਰਾਈਮਸ ਯਾਨੀ ਕਿ ਪੋਇਮਸ ਜਿਹੜੀਆਂ ਅਸੀਂ ਬੋਲਦੇ ਹਾਂ। ਕਨਵਰਸੇਸ਼ਨ ਗੱਲਬਾਤ, ਜਿਵੇਂ hi, hello, how are you, I am good, thank you. ਔਰ ਕਮਾਂਡਸ, ਕਮਾਂਡਸ ਕਿੱਦਾਂ ਦੀਆਂ ਹੁੰਦੀਆਂ? ਜਿਵੇਂ shut the door, bring me a glass of water, please give me a pen. ਸੋ ਇਦਾਂ ਦੀਆਂ ਕਮਾਂਡਸ ਹੁੰਦੀਆਂ ਨੇ। ਠੀਕ ਹੈ ਬੱਚਿਓ, ਇਹ ਅਸੀਂ ਪ੍ਰੈਕਟਿਸ ਕਰ ਸਕਦੇ ਹਾਂ। ਤੇ ਅੱਜ ਦੇ ਆਮ ਗਿਆਨ ਦੇ ਪ੍ਰਸ਼ਨ ਨੇ। ਪਹਿਲਾ ਪ੍ਰਸ਼ਨ ਹੈ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਸ੍ਰੀ ਚਮਕੌਰ ਸਾਹਿਬ ਕਿਹੜੇ ਸਾਹਿਬਜ਼ਾਦੇ ਪਹੁੰਚੇ ਸਨ?
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਸ੍ਰੀ ਚਮਕੌਰ ਸਾਹਿਬ ਵਿੱਚ ਕਿਹੜੇ ਸਾਹਿਬਜ਼ਾਦੇ ਪਹੁੰਚੇ ਸਨ? ਉੱਤਰ ਹੈ ਸਾਹਿਬਜ਼ਾਦਾ ਅਜੀਤ ਸਿੰਘ ਜੀ ਅਤੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ। ਦੂਸਰਾ ਪ੍ਰਸ਼ਨ ਹੈ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਭ ਤੋਂ ਛੋਟੇ ਸਾਹਿਬਜ਼ਾਦੇ ਕੌਣ ਹਨ? ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਭ ਤੋਂ ਛੋਟੇ ਸਾਹਿਬਜ਼ਾਦੇ ਕੌਣ ਹਨ? ਸਾਹਿਬਜ਼ਾਦਾ ਫਤਿਹ ਸਿੰਘ ਜੀ। ਸਾਡੀ ਰਾਸ਼ਟਰੀ ਖੇਡ ਕਿਹੜੀ ਹੈ? ਸਾਡੀ ਰਾਸ਼ਟਰੀ ਖੇਡ ਕਿਹੜੀ ਹੈ ਬੱਚਿਓ? ਹਾਕੀ। ਅਨੀਮੀਆ ਕਿਸ ਖਣਿਜ ਦੀ ਘਾਟ ਕਾਰਨ ਹੁੰਦਾ ਹੈ? ਤੁਹਾਨੂੰ ਪਤਾ ਅਨੀਮੀਆ ਕੀ ਹੁੰਦਾ ਹੈ? ਅਨੀਮੀਆ ਦਾ ਮਤਲਬ ਹੁੰਦਾ ਹੈ ਜਦੋਂ ਸਾਡੇ ਖੂਨ ਘੱਟ ਹੁੰਦਾ ਸਰੀਰ ਦੇ ਵਿੱਚ, ਤੇ ਉਹ ਕਿਹੜੀ ਖਣਿਜ ਦੀ ਘਾਟ ਕਰਕੇ ਹੁੰਦਾ ਹੈ? ਲੋਹੇ ਦੀ, ਆਇਰਨ ਕਹਿੰਦੇ ਆ ਉਹਨੂੰ ਨਾਲੇ, ਠੀਕ ਹੈ। ਸਾਹ ਲੈਣ ਲਈ ਸਾਫ਼ ਹਵਾ ਯਾਨੀ ਕਿ ਆਕਸੀਜਨ ਕਿੱਥੋਂ ਮਿਲਦੀ ਹੈ? ਪੌਦਿਆਂ ਤੋਂ। ਆਪਾਂ ਪਿਛਲੀ ਸਲਾਈਡ 'ਚ ਵੀ ਕੀਤਾ ਸੀ ਨਾ ਕਿ ਪੌਦੇ ਸਾਨੂੰ ਆਕਸੀਜਨ ਦਿੰਦੇ ਨੇ ਤਾਂ ਅਸੀਂ ਉਹਨਾਂ ਨੂੰ ਕਾਰਬਨ ਡਾਈਆਕਸਾਈਡ ਦਿੰਦੇ ਹਾਂ। ਚਲੋ ਜੀ, ਹੁਣ ਵੇਲਾ ਆ ਗਿਆ ਹੈ ਬੁਝਾਰਤ ਦਾ। ਬਾਹਰੋਂ ਆਏ ਦੋ ਵਪਾਰੀ, ਮਿੱਟੀ ਉਡਾਉਂਦੇ ਵਾਰੋ ਵਾਰੀ। ਬਾਹਰੋਂ ਆਏ ਦੋ ਵਪਾਰੀ, ਮਿੱਟੀ ਉਡਾਉਂਦੇ ਵਾਰੋ ਵਾਰੀ। ਦੱਸੋ ਕੀ? ਹਾਂਜੀ, ਜੁੱਤੀ। ਤੇ ਹੁਣ ਅਸੀਂ ਕਰਾਂਗੇ ਪਹਿਲੇ Tongue Twister. ਤੇ ਅੱਜ ਦਾ Tongue Twister ਥੋੜਾ ਜਿਹਾ ਲੰਬਾ ਹੈ, ਅਸੀਂ ਹੌਲੀ ਹੌਲੀ ਪੜਾਂਗੇ। Six sleek swans swam swiftly southwards. ਮੇਰੇ ਪਿੱਛੇ ਪਿੱਛੇ ਇੱਕ ਇੱਕ ਲਫ਼ਜ਼ ਬੋਲੋ ਪਹਿਲੇ। Six sleek swans swam swiftly southwards. ਹੁਣ ਅਸੀਂ ਬੋਲਾਂਗੇ ਦੋ ਦੋ ਸ਼ਬਦ। Six sleek swans swam swiftly southwards. ਸੋ ਤੁਸੀਂ ਇਹਦੀ ਟਰਾਈ ਕਰਨਾ ਹੈ ਬੋਲਣ ਦੀ, ਬਾਰ-ਬਾਰ ਬਾਰ-ਬਾਰ ਬੋਲਣਾ ਹੈ ਪਿੱਛੇ ਪਿੱਛੇ। ਇਹਦੇ ਨਾਲ ਤੁਹਾਡੀ ਜਿਹੜੀ ਇੰਗਲਿਸ਼ ਬੋਲਣ ਦੀ ਸਕਿੱਲ ਹੈ ਉਹ ਡਿਵੈਲਪ ਹੋਏਗੀ। ਤੇ ਹੁਣ ਅਸੀਂ ਕਰਾਂਗੇ ਅੱਜ ਦੇ ਵਰਡਸ। ਸੋ ਬੱਚਿਓ, ਪਹਿਲਾ ਵਰਡ ਕੀ ਹੈ? Lock. L O C K, lock. Lock ਦਾ ਮਤਲਬ ਹੈ ਤਾਲਾ। ਦੂਸਰਾ ਵਰਡ ਹੈ frock. F R O C K, frock. Frock ਦਾ ਮਤਲਬ ਫਰੋਕ ਜਿਹੜੀ ਕੁੜੀਆਂ ਪਾਉਂਦੀਆਂ ਨੇ, ਡਰੈਸ। ਤੀਸਰਾ ਹੈ brick. B R I C K, brick. Brick ਦਾ ਮਤਲਬ ਹੈ ਇੱਟ। Pluck. P L U C K, pluck. Pluck ਹੁੰਦਾ ਤੋੜਨਾ, ਜਿਵੇਂ ਫੁੱਲ ਤੋੜਨਾ। Stick, S T I C K, stick. Stick ਦਾ ਮਤਲਬ ਹੈ ਸੋਟੀ ਜਾਂ ਛੜੀ। ਸੋ ਇਹ ਸਨ ਅੱਜ ਦੇ ਵਰਡਸ ਤੇ ਇਹ ਸੀ ਅੱਜ ਦੀ ਮਾਰਨਿੰਗ ਸਲਾਈਡ। ਕੱਲ ਫੇਰ ਮਿਲਾਂਗੇ। Bye bye, have a nice day, thank you.